ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਮਨ ਰਾਤਾ ਹਰਿ ਨਾਏ ਸੱਚ ਵਖਾਣਿਆ, ਲੋਕਾਂ ਦਾ ਕਿਆ ਜਾਏ ਜਾਂ ਤੁਧ ਭਾਣਿਆ। ਜੀਉ ਲਗ ਜੀਉ ਪ੍ਰਾਨੁ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇਹ ਦਇਆਲ ਤੂੰ, ਜੀਵਾਂ ਤੁਧ ਸਾਲਾਹੇ ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਬਾਨ ਦਰਦ ਦੂਜਾ ਨਹੀਂ, ਭਗਤ ਤੇਰੀ ਹੈਰਾਨ ਦਰਦ ਗਵਾ ਵਹੀ। ਦਰਗਹਿ ਨਾਮ ਹਦੂਰ ਹਦੂਰ ਗੁਰਮੁਖ ਜਾਣਸੀ, ਵੇਲਾ ਸਚ ਪਰਵਾਣ ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਵੋ ਤੋਸਾ ਹਰ ਕਾ ਨਾਮ ਸੇ, ਮਨਹੁ ਛੋੜ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇਹੁ ਸੱਚਾ ਲਾਇਆ, ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇ ਦਇਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਉੱਤਮ ਹਉ ਨੀਚ ਸੇਵਕ ਕਾਂਢੀਆ, ਨਾਨਕ ਨਦਰ ਕਰਿਓ ਮਿਲੈ ਸਚ ਵਾਂਢੀਆ। ਤੂੰ ਉੱਤਮ ਹਉ ਨੀਚ ਸੇਵਕ ਕਾਂਢੀਆ, ਨਾਨਕ ਨਦਰ ਕਰਿਓ ਮਿਲੈ ਸਚ ਵਾਂਢੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਕਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾ ਮੁਦ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲਿਓ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਆਸਾ ਮਹੱਲਾ ਪਹਿਲਾ, ਆਸਾ ਰਾਗ ਹੈ ਤੇ ਅਸ਼ਟਪਦੀਆਂ ਦਾ 21ਵੀਂ ਅਸ਼ਟਪਦੀ ਲੜੀਵਾਰ ਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 421 422 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਵੀ ਕਿਸ ਤਰ੍ਹਾਂ ਉਹ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋਈਦਾ। ਜੋ ਲਗ ਜੀਉ ਪ੍ਰਾਣ ਸੱਚ ਧਿਆਈਐ। ਕਹਿੰਦੇ ਮੇਰੇ ਸਤਿਗੁਰੂ ਜਦ ਤੱਕ ਜੀਉ ਲਗ ਜੀਉ ਪ੍ਰਾਣ, ਜੋ ਲਗ ਜੀਉ ਪ੍ਰਾਣ, ਜਦ ਤੱਕ ਜਿੰਦਾ, ਜਦ ਤੱਕ ਸਵਾਸ ਚੱਲਦੇ ਨੇ, ਪ੍ਰਾਣ ਚੱਲਦੇ ਨੇ, ਸੱਚ ਧਿਆਈਐ ਨਾਮ ਜਪਣਾ ਕਰਦਾ। ਪ੍ਰਾਣੀ ਤੂੰ ਆਹ ਲੈਣ ਲੱਗਾ ਕਿ ਕੋ ਫਕੜੇ ਸਭ ਮੁਖ ਦੀ ਚੱਲਦੀ ਰਹਿਣ।
ਤੇ ਕਹਿੰਦੇ ਭਾਈ ਜਦ ਤੱਕ ਜੀ ਹੈ, ਜਿੰਦ ਹੈ, ਪ੍ਰਾਣ ਹੈ, ਸਵਾਸ ਚੱਲ ਰਹੇ ਨੇ, ਤੇ ਉਦੋਂ ਤੱਕ ਉਸ ਸੱਚੇ ਨੂੰ ਧਿਆਣਾ ਕਰੀਏ। ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਏ ਰਹਾਉ। ਲਾਹਾ ਹਰ ਗੁਣ ਗਾਏ, ਉਹ ਪਰਮਾਤਮਾ ਦਾ ਨਾਮ ਰੂਪੀ ਲਾਹਾ ਖੱਟਣਾ ਕਰ, ਉਹਦੇ ਹਾਰੇ ਦੇ ਗੁਣ ਗਾਣੇ ਕਰ, ਮਿਲੈ ਸੁਖ ਪਾਈਐ, ਫਿਰ ਉਹਦੇ ਨਾਮ ਦੀ ਬਦੌਲਤ ਤੈਨੂੰ ਨਾਮ ਦਾ ਸੁੱਖ ਮਿਲ ਜਾਏਗਾ, ਤੈਨੂੰ ਗਿਆਨ ਮਿਲ ਜਾਏਗਾ। ਆਸ ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਮਨ ਰਾਤੋ ਹਰਿ ਨਾਏ ਸੱਚ ਵਖਾਣਿਆ। ਕਹਿੰਦੇ ਮੇਰਾ ਮਨ ਨਾਮ ਵਿੱਚ ਰਤਿਆ ਗਿਆ, ਹਰ ਨਾਏ ਹਰੀ ਦੇ ਨਾਮ ਵਿੱਚ ਰਤਿਆ ਗਿਆ, ਸੱਚ ਵਖਾਣੇ, ਤੇ ਮੈਂ ਸੱਚ ਹੀ ਵਖਿਆਣ ਕਰਦਾ, ਸੱਚ ਹੀ ਜਪਣਾ ਕਰਦਾ। ਲੋਕਾਂ ਦਾ ਕਿਆ ਜਾਏ ਜੈ ਤੁਧ ਭਾਣਿਆ। ਕਹਿੰਦੇ ਲੋਕਾਂ ਨੂੰ ਕੀ ਹੈ, ਲੋਕਾਂ ਦੀ ਕੀ ਰੀਸ। ਤਾਂ ਹੀ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਲੋਕ ਕਹੈ ਕਬੀਰ ਬਉਰਾਨਾ, ਕਬੀਰ ਕਾ ਮਰਮ ਏ ਪਛਾਨਾ। ਕੋਈ ਆਖੈ ਪੂਤਨਾ, ਕੋਈ ਕਹੈ ਬੈਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਨਾਨਕ ਭਇਆ ਦੀਵਾਨਾ, ਸਾ ਕਾ ਨਾਨਕ ਬਉਰਾਨਾ, ਹਉ ਗੁਰ ਮਿਲੇ ਪਛਾਨਾ। ਇੱਕ ਨੂੰ ਪਛਾਣੇ, ਲੋਕਾਂ ਦਾ ਕਿਆ। ਕਹਿੰਦੇ ਹੁਣ ਮੈਂ ਜਪਦਾ ਇੱਕ ਨੂੰ, ਧਿਆਨਾ ਇੱਕ ਨੂੰ, ਫਿਰ ਹੁਣ ਲੋਕਾਂ ਨੂੰ ਸਾੜਾ ਕਾਹਦਾ ਹੈ। ਜਾਏ ਜਦ ਤੁਧ ਭਾਣੇ, ਜਦੋਂ ਤੈਨੂੰ ਭਾ ਜਾਵਾਂ ਫਿਰ ਲੋਕਾਂ ਦੀ ਕਾਹਦੀ ਪਰਵਾਹ ਹੈ। ਫਿਰ ਤੂੰ ਆਪਣੇ ਭਗਤ ਦੀ ਪੈਜ ਆਪ ਰੱਖਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਹੈ ਰਾਮ ਰਾਜੇ, ਆਪ ਪੈਜ ਰੱਖਦਾ ਆਪਣੇ ਭਗਤ ਦੀ। ਫਿਰ ਹੁਣ ਲੋਕਾਂ ਦੀ ਕਿਹੜੀ ਮੁਹਤਾਜੀ। ਜੋ ਲਗ ਜੀਉ ਪ੍ਰਾਨ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈ ਰਹਾਉ। ਕਹਿੰਦੇ ਜਦ ਤੱਕ ਜੀ ਪ੍ਰਾਣ ਜਿੰਦ ਨੇ, ਸਰੀਰ 'ਚ ਸਵਾਸ ਚੱਲਦੇ ਨੇ, ਨਾਮ ਨੂੰ ਧਿਆਨਾ ਕਰੀਏ। ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ, ਲਾਹਾ ਖਟਣਾ ਕਰੀਏ ਇਸ ਪੰਜ ਭੂਤ ਮੜੀ ਦਾ, ਜਿਹਨੇ ਉਹਦੇ ਹਰੀ ਦੇ ਗੁਣ ਗਾਣੇ ਕਰੀਏ, ਮਿਲੈ ਸੁਖ ਪਾਈਐ, ਫਿਰ ਉਹ ਨਾਮ ਦਾ ਸੁੱਖ ਮਿਲ ਜਾਂਦਾ। ਰਹਾਉ। ਸੱਚੀ ਤੇਰੀ ਕਾਰ ਦੇਹਿ ਦਇਆਲ ਤੂੰ, ਮੇਰੇ ਸਤਿਗੁਰੂ ਤੇਰੀ ਸੱਚੀ ਕਾਰ ਕਿਹੜੀ ਹੈ? ਨਾਮ ਦੀ ਸੱਚੀ ਤੇਰੀ ਕਾਰ। ਦੇਹ ਦਿਆਲ ਤੂੰ, ਹੇ ਮੇਰੇ ਦਿਆਲੂ ਕਿਰਪਾਲੂ ਗਰੀਬਾਂ ਦੇ ਪੈਜ ਰੱਖਣ ਵਾਲੇ ਪ੍ਰਮਾਤਮਾ, ਤੂੰ ਆਪਣੀ ਸੱਚੀ ਕਾਰ ਨਾਮ ਦੀ ਬਖਸ਼ਿਸ਼ ਕਰ। ਹਉ ਜੀਵਾਂ ਤੁਧ ਸਾਲਾਹੀ ਮੈਂ ਟੇਕ ਆਧਾਰ ਤੂੰ। ਹਉ ਜੀਵਾਂ ਮੈਂ ਜਿਉਂਦਾ, ਤੁਧ ਸਾਲਾਹੇ ਤੈਨੂੰ ਸਲਾਹ ਕੇ, ਤੇਰੀ ਸਿਫਤ ਕਰਕੇ, ਤੇਰੀ ਵਡਿਆਈ ਕਰਕੇ। ਮੈਂ ਟੇਕ ਆਧਾਰ ਤੂੰ, ਮੈਨੂੰ ਤੇਰੀ ਟੇਕ, ਤੇਰਾ ਹੀ ਆਸਰਾ, ਤੇਰਾ ਹੀ ਪਰਨਾ ਹੈ। ਦਰ ਸੇਵਕ ਦਰਬਾਨ ਦਰਦ ਤੂੰ ਧਿਆਨ ਹੀ। ਦਰ ਸੇਵਕ ਦਰਬਾਰ, ਮੇਰੇ ਸਤਿਗੁਰੂ ਅਸੀਂ ਤੇਰੇ ਦਰ ਦੇ ਦਾਸ ਹਾਂ, ਅਸੀਂ ਤੇਰੇ ਦਰ ਦੇ ਚੋਰ ਬਰਦਾਰ ਹਾਂ। ਦਰਦ ਤੂੰ ਜਾਣੀ, ਸਾਡੀ ਬਿਰਥਾ ਤੂੰ ਹੀ ਹੋ ਜਾਣਦਾ, ਹੋਰ ਕੋਈ ਨਹੀਂ ਜਾਣ ਸਕਦਾ। ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਤੇਰੀ ਜਿਹੜੀ ਭਗਤੀ, ਤੇਰਾ ਜਿਹੜਾ ਸਿਮਰਨ ਹੈ, ਐਡਾ ਅਚਰਜਮਈ ਹੈ ਕਿ ਮਨ ਦਾ ਜਿਹੜਾ ਦੁੱਖ ਹੈ ਇਹ ਗਵਾ ਦਿੰਦਾ, ਖਤਮ ਕਰ ਦਿੰਦਾ ਹੈ। ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ। ਕਿਤੇ ਦਰਗਾਹ ਵਿੱਚ ਤੇਰਾ ਨਾਮ ਹੀ ਜਿਹੜਾ ਮੇਰੇ ਸਤਿਗੁਰੂ ਤੇਰੇ ਦਰ ਤੇ ਹੀ ਫਿਰ ਪੈਜ ਰੱਖਦਾ। ਗੁਰਮੁਖ ਜਾਣਸੀ, ਇਹ ਜਿਹੜੇ ਗੁਰੂ ਨੂੰ ਮੁਖ ਲੈ ਕੇ ਚੱਲਦੇ ਨੇ ਉਹ ਇਸ ਚੀਜ਼ ਨੂੰ ਜਾਣਦੇ ਨੇ। ਵੇਲਾ ਸੱਚ ਪਰਵਾਨ ਸ਼ਬਦ ਪਛਾਣਸੀ। ਇਹ ਸੱਚਾ ਵੇਲਾ ਜਦੋਂ ਸ਼ਬਦ ਨੂੰ ਪਛਾਣਿਆ, ਉਹ ਘੜੀ ਸੁਲੱਖਣੀ ਜਿਤ ਪ੍ਰਭ ਆਵੈ ਚਿੱਤ, ਉਹ ਘੜੀ ਸੁਲੱਖਣੀ ਤੇਰਾ ਸਿਮਰਨ ਕੀਤਾ, ਉਹ ਪਲ ਮੂਰਤ ਸਫਲ ਹੈ। ਵੇਲਾ ਸੱਚ ਪ੍ਰਵਾਨ, ਉਹ ਵੇਲਾ ਪ੍ਰਵਾਨ, ਉਹ ਘੜੀ ਪ੍ਰਵਾਨ ਸ਼ਬਦ ਪਛਾਣ ਸੀ, ਜਦੋਂ ਤੇਰੇ ਸ਼ਬਦ ਨੂੰ ਪਛਾਣਿਆ, ਤੇਰੇ ਨਾਲ ਸਾਂਝ ਪਾਈ। ਸਤ ਸੰਤੋਖ ਕਰ ਭਾਉ ਤੋਸਾ ਹਰ ਕਾ ਨਾਮ ਦੇ। ਸਤ ਸੰਤੋਖ, ਸਤ ਸਬਰ ਵਿੱਚ ਰਹਿਣਾ, ਸੰਤੋਖ ਵਿੱਚ ਰਹਿਣਾ, ਕਰ ਭਾਉ ਤੇ ਪ੍ਰੇਮਾ ਭਗਤੀ ਵਿੱਚ ਤੇਰੇ ਨਿਰਮਲ ਡਰ ਵਿੱਚ ਰਹਿਣਾ। ਇਹਦਾ ਸਾਰਾ ਤੋਸਾ ਜਿਵੇਂ ਮੈਦਾ, ਘਿਓ, ਚੀਨੀ, ਆਟਾ, ਇਹਦਾ ਕਰਕੇ ਘਿਓ ਪਾ ਕੇ ਅਗਨ ਬਾਲ ਕੇ ਤੇ ਇਹਦਾ ਇੱਕ ਪ੍ਰਸ਼ਾਦ ਬਣਦਾ। ਇਸ ਤਰ੍ਹਾਂ ਕਹਿੰਦੇ ਸਤ ਸੰਤੋਖ ਨਿਰਮਲ ਭਉ ਡਰ ਦਾ ਇਹ ਜਿਹੜਾ ਇਹ ਸਾਰਾ ਇੱਕ ਤੋਸਾ ਬਣ ਗਿਆ, ਇੱਕ ਕਹਿ ਲਈਏ ਇੱਕ ਭੰਡਾਰਾ ਬਣ ਗਿਆ। ਹਰ ਨਾਮ ਸੇ, ਇਹ ਤੇਰੇ ਨਾਮ ਦੀ ਬਦੌਲਤ ਬਣਿਆ। ਮਨੋ ਛੋੜ ਵਿਕਾਰ ਸੱਚਾ ਸੱਚ ਦੇ। ਮੇਰੇ ਮਨ ਚੋਂ ਕਿਰਪਾ ਕਰ, ਮੇਰੇ ਮਨ ਚੋਂ ਵਿਕਾਰ ਖਤਮ ਹੋ ਜਾਣ, ਸੱਚਾ ਸੱਚ ਦੇ ਤੇਰੇ ਸੱਚੇ ਨਾਮ ਨਾਲ ਜੁੜਿਆ ਰਵਾਂ। ਹੇ ਮੇਰੇ ਸੱਚੇ ਮਾਲਕ, ਤੂੰ ਸੱਚਾ ਨਾਮ ਦੇ। ਸੱਚੇ ਸੱਚਾ ਨੇਹੁ ਸੱਚੈ ਲਾਇਆ। ਸੱਚੇ ਸੱਚਾ ਨੇਹੁ, ਸੱਚੇ ਪਰਮਾਤਮਾ ਨੇ ਆਪਣਾ ਸੱਚਾ ਪਿਆਰ ਲਾਇਆ, ਸੱਚੇ ਨੇ ਲਾਇਆ, ਸੱਚੇ ਪਰਮਾਤਮਾ ਨੇ ਹੀ ਲਾਣਾ ਕੀਤਾ। ਆਪੇ ਕਰੇ ਨਿਆਉ ਜੋ ਤਿਸ ਭਾਇਆ। ਉਹ ਨਿਆਉ ਵੀ ਆਪ ਹੀ ਕਰਦਾ, ਕਿਉਂਕਿ ਤੇਰੇ ਘਰ ਸਦਾ ਸਦਾ ਹੈ ਨਿਆਉ, ਆਪ ਹੀ ਕਰਦਾ। ਜੋ ਤਿਸ ਭਾਇਆ, ਜੋ ਤੈਨੂੰ ਭਾ ਜਾਏ ਉਹ ਤੂੰ ਨਿਆਂ ਕਰਦਾ। ਸੱਚੇ ਸੱਚੀ ਦਾਤ ਦੇਹ ਦਇਆਲ ਹੈ। ਮੇਰੇ ਸਤਿਗੁਰੂ ਤੇਰੇ ਦਾਤ ਵੀ ਸੱਚੀ, ਤੂੰ ਵੀ ਸੱਚਾ, ਪਰ ਜਿਹਨੂੰ ਤੂੰ ਦਿਆਲੂ ਹੋ ਕੇ ਦੇ ਦਿੰਦਾ ਫਿਰ ਉਹ ਵੀ ਸੱਚਾ। ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੇ ਇਸ ਲਈ ਤਿਸ ਸੇਵੀ ਦਿਨ ਰਾਤ, ਜਿਹੜਾ ਤੇਰਾ ਨਾਮ ਅਮੋਲਕ ਹੈ ਨਾ, ਇੱਥੇ ਅਨਵੇ ਅਰਥ ਹੋਣਗੇ, ਨਾਮ ਅਮੋਲ ਹੈ, ਜਿਹੜਾ ਤੇਰਾ ਨਾਮ ਅਮੋਲਕ ਹੈ, ਤਿਸ ਸੇਵੀ ਦਿਨ ਰਾਤ, ਉਹਨੂੰ ਮੈਂ ਦਿਨ ਰਾਤ ਸੇਵਦਾ, ਦਿਨ ਰਾਤ ਜਪਣਾ ਕਰਦਾ। ਤੂੰ ਉੱਤਮ ਹਉ ਨੀਚ ਸੇਵ ਕਾਂਢੀਆ। ਤੂੰ ਬੜਾ ਉੱਚਾ ਹੈ, ਹਉ ਨੀਚ, ਮੈਂ ਨੀਚ ਹਾਂ, ਨੀਚਾ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਥ ਵੱਡਿਆ ਸੋ ਕੈ ਨੀਚ। ਜਿੱਥੇ ਨੀਚ ਸਮਾਲੀਏ ਤਿੱਥੇ ਨਦਰ ਤੇਰੀ ਬਖਸ਼ੀਸ਼। ਮੇਰੇ ਸਤਿਗੁਰੂ ਮੈਂ ਨੀਚ ਹਾਂ, ਕਿਰਪਾ ਕਰ, ਤੇਰਾ ਸੇਵਕ ਹਾਂ, ਮੈਨੂੰ ਬਚਾਣਾ ਕਰ, ਮੈਨੂੰ ਰੱਖਣਾ ਕਰ। ਨਾਨਕ ਨਦਰ ਕਰੇ ਹੋ ਮਿਲੈ ਸਚ ਵਾਂਢਿਆ। ਮੇਰੇ ਸਤਿਗੁਰੂ, ਨਾਨਕ ਨਦਰ ਕਰੇ ਹੋ, ਹੇ ਪ੍ਰਮਾਤਮਾ ਜੀ, ਹੇ ਸਤਿਗੁਰੂ ਜੀ, ਦਾਸ ਤੇ ਨਾਨਕ ਤੇ ਨਜ਼ਰ ਕਰਨੀ ਕਰੋ, ਤਾਂ ਕਿ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰਨੀ ਕਰੋ, ਤਾਂ ਕਿ ਸਾਡੀਆਂ ਵਿਛੜੀਆਂ ਹੋਈਆਂ ਜਿਹੜੀਆਂ ਜੀਵ ਇਸਤਰੀਆਂ ਨੂੰ ਵੀ ਤੇਰਾ ਸੱਚਾ ਨਾਮ ਮਿਲ ਜਾਏ, ਤੇਰੇ ਨਾਲ ਇਕਮਿਕਤਾ ਹਾਸਲ ਕਰ ਲਈਏ। ਹੇ ਸਤਿਗੁਰੂ ਕਿਰਪਾ ਕਰ, ਤੇਰੇ ਨਾਮ ਵਿੱਚ ਰਤੇ ਜਾਈਏ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੇ ਸੱਜਣ ਅਸੀਸੜੀਆ। ਜਿਉ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।